ਲਓ ਵੀ ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਠੰਡ ਸੀਤ ਲਹਿਰ ਵਰੀ ਜਾਂਦੀ ਹੈ ਨਾ ਪੂਰੀ। ਤੇ ਆਹ ਜਵਾਨ ਆ, ਪੈਰ ਵੇਖ ਨੰਗੇ, ਤੇ ਯੂਰੀਆ ਖਿਲਾਰ ਰਿਹਾ ਕਣਕ ਦੇ ਵਿੱਚ, ਤੇ ਜੁੱਲੀਆਂ 'ਚ ਇਹ ਵੀ ਬੈਠ ਸਕਦੇ ਆ ਹਨਾ। ਤੇ ਪਰ ਜਿਹੜਾ ਜੱਟ ਹੁੰਦਾ ਉਹਨੂੰ ਚਾਅ ਚੜ੍ਹ ਜਾਂਦਾ ਜਦੋਂ ਕੰਮ ਕਰਨਾ ਹੁੰਦਾ ਹਨਾ। ਤੇ ਕੀ ਕਹਿੰਦੇ ਆ ਤੁਸੀਂ ਬਈ, ਇਹ ਜਿਵੇਂ ਰੇਹ ਖਿਲਾਰੀ ਜਾਂਦੇ, ਲੱਗਦੀ ਠੰਡ?
ਠੰਡ ਸਾਨੂੰ ਕਿੱਥੇ ਲੱਗਦੀ ਹੈ, ਅਸੀਂ ਤੜਕੇ ਦੇ ਲੱਗੇ ਆਂ ਜੀ।
ਠੀਕ ਆ।
ਸੁਬਾਹ ਦੇ ਲੱਗੇ ਆ ਤੇ ਉਧਰ 16-17 ਕਿੱਲੇ ਉਧਰ ਪਾ ਜਾਂਦੀ, 5 ਕਿੱਲੇ ਇੱਥੇ ਪਾਤੀ ਤੇ ਹੁਣ ਇੱਥੇ 5 ਕਿੱਲੇ ਆ ਗਈ।
ਠੀਕ ਆ, ਵੀ ਜੱਟ ਦੇ ਪੁੱਤ ਨੂੰ ਠੰਡ ਨੇੜੇ ਹੀ ਨਹੀਂ ਆਉਂਦੀ ਹਨਾ।
ਠੰਡ ਨੇੜੇ ਨਹੀਂ ਆਉਂਦੀ ਗੀ ਜੱਟ ਦੇ ਪੁੱਤ ਨੂੰ।
ਠੀਕ ਆ, ਲੈ ਵੀ ਕਰ ਦਿਓ ਸ਼ੁਰੂ ਫਿਰ। ਆ ਚੱਕੋ ਵੀ, ਚੱਕ ਲੈ ਝੜੂੰਗੇ।
ਆਪਣੇ ਠੰਡ ਕਿੱਥੇ ਨੇੜੇ ਆਉਂਦੀ ਆ ਨਾ। ਮਰੂਦਾਂ ਵਾਲੀ।
ਹਾਂ।
ਇਹਦੇ ਚ ਪਾਤੀ ਡਾਕਟਰ ਨੇ। ਝੋਟ ਮਾਰੇ।